ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਗੱਬਣ ਥੋੜੇ ਦਿਨਾਂ ਦੀ ਕੱਚੀ ਆ ਤੇ ਇੱਕ ਗੱਬਣ ਤੋਕੜ ਚੈੱਕ ਪਾਸ ਆ ਤੇ ਦੋ ਤਾਜ਼ੀਆਂ ਸੂਈਆਂ ਨੇ। ਇੱਕ ਦੇ ਮਗਰ ਤਾਂ ਵੱਛੀ ਆ ਬਈ ਤੇ ਇੱਕ ਮਗਰ ਆ ਗਿਆ ਵੱਛਾ, ਗਰਲੈਂਡੋ ਬਰੀਡ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਸੰਦੀਪ?
ਹਾਂ ਠੀਕ ਆ ਬਈ, ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਬਈ।
ਠੀਕ ਆ। ਰੇਟ ਫਿਰ ਪਹਿਲਾਂ ਵੀ ਦੇਣ ਲੈਣ ਵਾਲੇ ਹੁੰਦੇ, ਅੱਜ ਵੀ ਉਵੇਂ ਹੋਣਗੇ?
ਹਾਂ, ਅੱਜ ਵੀ ਖਿੱਚ ਕੇ ਹੀ ਰੱਖਾਂਗੇ ਬਸ ਵੀਰੇ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਬਈ ਬੱਧਨੀ ਕਲਾਂ ਰਹਿ ਗਿਆ ਤੇ ਨਿਹਾਲ ਸਿੰਘ ਵਾਲਾ ਸ਼ਹਿਰ ਰਹਿ ਗਿਆ ਤੇ ਬਿਲਾਸਪੁਰ ਰਹਿ ਗਿਆ ਆਪਣਾ।
ਹੂੰ ਕੰਟੈਕਟ ਨੰਬਰ ਬੋਲ ਦਿਓ ਬਾਈ।
ਛਿਆਸੀ ਨੌ ਸੌ ਛਿਆਨਵੇਂ ਇਕਹੱਤਰ ਜ਼ੀਰੋ ਸੱਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਸੰਦੀਪ, ਗੱਬਣ ਤੋਂ ਸਟਾਰਟ ਕਰ ਦਈਏ ਬਾਈ।
ਹਾਂ, ਗੱਬਨ ਦੀ ਕਰ ਲੈਨੇ ਆ ਬਈ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਜੀ।
ਕਿੰਨੇ ਦਿਨ ਬਾਕੀ ਆ?
ਦਿਨ ਤਾਂ ਬਸ ਬਈ ਦੋ ਜਾਂ ਤਿੰਨ ਹੀ ਲਾਊਗੀ ਮਸਾਂ ਹੀ ਖਿੱਚ ਕੇ।
ਦੋ ਜਾਂ ਤਿੰਨ ਦਿਨ ਲਊਗੀ ਬਾਈ।
ਹਾਂ,
ਤੇ ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਹੈ ਹਨਾ।
ਤਿਆਰੀ ਤਾਂ ਬਈ ਯਾਰ ਪੂਰੀ ਸੋਹਣੀ ਆ ਯਾਰ।
ਮੈਂ ਕਹਿੰਦਾ ਕਿਆ ਬਾਤ ਆ ਬਾਈ, ਕਰਮ ਵਾਲੇ ਨੇ ਪੰਡਾ ਬੰਨ ਕੇ ਸੂਣਾ ਤੇ ਥਣ ਦੀ ਗੱਲ ਨਾ ਆਪਾਂ ਕਰੀਏ ਨਾ ਹਨਾ।
ਹਾਂ ਹਾਂ, ਥਣ ਤਾਂ ਪੁੱਛ ਹੀ ਨਾ ਯਾਰ, ਪੂਰਾ ਮੁੱਠੀ ਵਾਲਾ ਮੋਟਾ ਮੋਟਾ।
ਹੂੰ ਸਹੀ ਗੱਲ ਆ।
ਬਾਕੀ ਯਾਰ ਸੀਲ ਦਿਖਾ ਦੇ ਜਿਹੜੀ ਮੇਨ ਗੱਲ ਆ।
ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗਾਇਬ ਤੇ ਆ, ਕੱਲਾ ਕੱਲਾ ਥਣ ਪਿਆ, ਪੀਲੀ ਦੇ ਪਾਵੇ ਨਾਲ ਦਾ ਥਣ ਲੱਗਿਆ ਵਾ ਹਨਾ।
ਹਾਂ, ਪੂਰੀ ਚੱਕ ਕੇ ਖੜ ਜਾਂਦੀ ਹੈ ਯਾਰ। ਅਗਲਾ ਕਹਿੰਦਾ ਵੀ ਸਾਹੀਵਾਲ ਹਨਾ, ਗਰਮ ਹੁੰਦੀਆਂ, ਲੈ ਦਿਖਾ ਦੇ ਜਿੱਧਰ ਵੀ ਮਰਜ਼ੀ ਹੱਥ ਫੇਰ।
ਕਿਆ ਬਾਤ ਹੈ ਯਾਰ। ਹੂੰ ਕਿਆ ਬਾਤ ਆ ਬਈ, ਜਿੱਧਰ ਵੀ ਮਰਜੀ ਬਹਿ ਜਾਓ, ਠੰਡੀ ਸੀਲ ਫੁੱਲ ਆ, ਕੱਲਾ ਕੱਲਾ ਥਣ ਪਿਆਗਾ। ਬਾਕੀ ਫੁੱਲ ਜਿਹਨੂੰ ਕਹਦੀਏ ਸਾਹੀਵਾਲ ਬਰੀਡ।
ਹਾਂ, ਪਿਓਰ ਸਾਹੀਵਾਲ, ਐ ਨੀ ਕੋਈ ਛੋਟੀ ਨੀ।
ਹੂੰ ਦਮ ਚੈੱਕ ਕਰ ਲਓ ਬਾਈ, ਥੱਲੋਂ ਵੀ ਚੈੱਕ ਕਰ ਸਕਦੇ ਹੋ, ਝਾਲਰ ਝੁੱਲਰ ਇੱਕ ਨੰਬਰ ਆ ਹਨਾ।
ਹਾਂ, ਬਾਕੀ ਵਜਨ ਵਜੂਦ ਦਿਖਾ ਦੇ। ਬਾਕੀ ਇਹ ਮੇਨ ਗੱਲ ਢਿੱਲਾਂ ਦਿਖਾ ਦੇ ਹਜੇ ਕਿੰਨੀਆਂ ਪਈਆਂ, ਤੇ ਲੇਵਾ ਹੁਣ ਵੀ ਪੂਰਾ ਸੋਹਣਾ ਤਿਆਰ ਕਰੀ ਫਿਰਦੀ।
ਹੂੰ ਗੋਲ ਮਟੋਲ। ਸੰਦੀਪ, ਕਿੰਨਾ ਕੁ ਰਿਕਾਰਡ ਸੀ ਬਾਈ ਫਿਰ ਪਿਛਲੇ ਸੂਏ
ਇਹਦਾ ਯਾਰ ਪਹਿਲਾਂ ਨੇ ਦਿੱਤਾ ਬਈ ਪੰਦਰਾਂ ਸੋਲਾਂ ਕਿਲੋ ਦੁੱਧ, ਤੇ ਐਤਕੀ ਦਾ ਬੈੜ ਸੰਭੀ ਪਲੀ ਪੂਰੀ ਫੁੱਲ ਆ, ਤੇ ਐਤਕੀ ਦਾ ਅਠਾਰਾਂ ਉੱਨੀ ਕਿਲੋ ਦਾ ਕੋਈ ਬਾਹਲਾ ਨਹੀਂ ਹੋ ਸਕਦਾ, ਬੰਦਾ ਸੇਵਾ ਕਰ ਲੈ ਵੀਹ ਕਿਲੋ ਵੀ ਦੁੱਧ ਕੱਢ ਦੂਗੀ।
ਐਤਕੀ? ਹੂੰ ਠੀਕ ਆ। ਬਾਕੀ ਸਮੀ ਭਲੀ ਬਹੁਤ ਆ ਹਨਾ।
ਹਾਂ,
ਸਮੀ ਭਲੀ ਬਾਈ ਚੈੱਕ ਕਰੋ, ਚਮਕ ਵਾਲੀ ਆ ਗਈ।
ਬਾਕੀ ਯਾਰ ਆਇਆ ਬਈ ਗਰਮੀ ਗੁਰਮੀ ਦਾ ਮੰਨਣੀ ਕੀ ਹੈ ਇਹਨੇ ਹਨਾ, ਚਾਹੇ ਧੁੱਪੇ ਬੰਨੀ ਰੱਖੇ ਬੰਦਾ।
ਹੂੰ ਸਹੀ ਗੱਲ ਆ। ਗਰਮੀ, ਕਿਆ ਬਾਤ ਆ ਬਾਈ, ਗਰਮੀ ਗੁਰਮੀ ਬਾਈ ਬਿਲਕੁਲ ਨਹੀਂ ਮੰਨਣੀ, ਚਾਹੇ ਧੁੱਪੇ ਬੰਨੀ ਰੱਖੋ। ਤੇ ਜਿਹੜੀ ਫੈਟ ਆਊਗੀ ਮੱਝਾਂ ਵਰਗੀ ਫੈਟ ਆਊਗੀ।
ਹਾਂ, ਜਮਾ ਮੱਝਾਂ ਵਰਗੀ, ਇੱਕ ਹਿਸਾਬ ਦੀ ਮੱਝ ਹੀ ਮੰਨ ਲੈ ਯਾਰ ਬੰਦਾ, ਲੈ ਚਾਹੇ ਜਿੱਥੇ ਮਰਜ਼ੀ ਖੜਾ ਕੇ ਯਾਰ ਉਹ ਕਰ ਲੈ।
ਹੂੰ ਮੱਝ ਹੀ ਆ, ਸਹੀ ਗੱਲ ਆ ਬਾਈ। ਤੇ ਸੰਦੀਪ, ਤਿਆਰੀ ਇੱਕ ਦੋ ਦਿਨਾਂ 'ਚ ਹੈਗੀ ਆ ਹਨਾ ਸੂਣ ਦੀ?
ਹਾਂ ਬਈ ਯਾਰ ਲੜ ਕੇ ਸੂਗੀ ਬੈੜ, ਲੇਵੇ ਦੀਆਂ ਦਾ ਪੰਡਾ ਹੀ ਬੰਦੀ। ਹੁਣ ਵੀ ਦਿਖਾ ਦੇ ਲੇਵਾ ਦਾ, ਹੁਣ ਵੀ ਸੂਪੇ ਬੈੜ, ਹੁਣ ਵੀ ਫੁੱਲ ਤਿਆਰ ਆ।
ਕੋਈ ਚੱਕਰ ਹੀ ਨਹੀਂ ਹੈ ਨਾ।
ਨਾ ਨਾ ਪੂਰਾ ਜੀ
ਤੇ ਸੰਦੀਪ ਫਿਰ ਮੁੱਲ ਉਹ ਹੈ ਜੀ ਕਰਦੇ ਫਿਰ ਬਾਈ
ਮੁੱਲ ਬਸ ਯਾਰ ਅਠਵੰਜਾ ਹਜ਼ਾਰ ਦੀ ਬੈੜ ਦੇ ਦਿਆਂਗੇ ਇਹ।
ਅਠਵੰਜਾ ਦੀ ਹੋ ਜੂ ਮਾਨਤਾਨ ਥੋੜਾ ਘਣਾ।
ਹਾਂ, ਬਾ ਮਾੜਾ ਮੋਟਾ ਇਹ ਸ਼ੋਰ ਛੱਪਾ ਜਿਹਾ ਹੀ ਸਮਝ ਲੈ।
ਠੀਕ ਆ ਬਾਈ, ਛੋੜ ਛੱਪਾ ਹੀ ਹੋਊ ਬਾਈ, ਕਹਿੰਦਾ ਮਾਨਤਾਨ ਆਏ ਗਏ ਦਾ ਮੌਕੇ ਤੇ ਜ਼ਰੂਰ ਹੋ ਜਾਊਗਾ। ਸੰਦੀਪ ਅੱਗੇ ਬਾਈ ਦੋ ਨੰਬਰ।
ਇਹ ਆ ਗਈ
ਹਾਂ ਬਾਈ ਸੰਦੀਪ, ਅੱਗੇ ਇਹ ਦੋ ਨੰਬਰ।
ਇਹ ਆ ਗਈ ਤੋਕੜ ਗੱਬਣ।
ਠੀਕ ਆ।
ਹਾਂ, ਚਾਰਾਂ ਮਹੀਨਿਆਂ ਦੀ ਗੱਬਣ ਤੇ ਦਸ ਕਿਲੋ ਦੁੱਧ ਹੁਣ ਜਮਾ ਤਿਆਰੀ ਵਾਲਾ ਹੋਊ ਜਿਹੜਾ ਚੋਣ ਵਾਲਾ।
ਹੂੰ। ਤੇ ਜੇ ਕੋਈ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ?
ਹਾਂ, ਚਾਹੇ ਦੋ ਡੰਗ ਚੋਲੇ ਵੇ ਅਗਲਾ ਬਈ, ਇੱਥੇ ਆਪਣੇ ਘਰੇ ਦੋ ਡੰਗ ਚੋਲੇ ਵੇ, ਗਾਂ ਜੋ ਗੇਟੋਂ ਬਾਹਰ ਹੋ ਗਈ ਹੈ ਨਾ, ਫੇਰ ਅਗਲੇ ਦੀ ਆ ਬਈ।
ਠੀਕ ਆ ਬਾਈ। ਚਬਾਈ ਚਬਾਈ ਕਿਵੇਂ ਆ? ਹੂੰ।
ਇਹ ਚਵਾਈ ਚਬੂਈ ਦੀ ਤਾਂ ਇੱਕ ਨੰਬਰ ਆ, ਬਾਕੀ ਠੰਡੀ ਸੀਲ ਦਿਖਾ ਦੇ ਯਾਰ।
ਚਬਾਈ ਚਬੂਈ ਕਿਵੇਂ ਲੱਗੀ ਆ? ਮੈਂ ਕਹਿਣਾ ਕਿਆ ਯਾਰ, ਮੇਨ ਗੱਲ ਤਾਂ ਥਣ ਚੈੱਕ ਕਰੋ ਯਾਰ, ਮੈਂ ਕਹਿਣਾ ਕਿਆ ਬਾਤ ਆ, ਥਣ ਬੜਾ ਕਮਾਲ ਦਾ ਨਾ,
ਆਈ ਬਈ ਥਣ ਦਿਖਾ ਬੈਠਦਾ ਇਹਦਾ। ਹਾਂ, ਪਸਮਾ ਕੇ ਤਾਂ ਐਨ ਪੂਰਾ ਜੋਸ਼ ਵਾਲਾ ਥਣ ਪੂਰਾ ਕੱਢਦੀ ਆ,
ਮੁੱਠੀ ਵਾਲਾ ਥਣ ਆ ਬਾਈ, ਚਾਰੇ ਥਣ ਪੂਰੇ ਗੈਪ ਤੇ ਆ। ਮੈਂ ਕਹਿੰਦਾ ਚਾਹੇ ਮਸ਼ੀਨ ਤੇ ਲਾ ਦੇ ਹਨਾ।
ਚਾਹੇ ਜਿੱਥੇ ਮਰਜੀ, ਚਾਹੇ ਮਸ਼ੀਨ ਤੇ ਚੋਲੇ ਬੰਦਾ, ਹੱਥੀਂ ਚੋਲੇ।
ਹੂੰ
ਤੇ ਦੁੱਧ ਤਾਂ ਸੀਗਾ ਬਾਰਾਂ ਤੇਰਾਂ ਕਿਲੋ ਬੈੜ ਥੱਲੇ, ਤੇ ਤੈਨੂੰ ਪਤਾ ਮਾੜਾ ਮੋਟਾ ਆਪਣੇ ਕੋਲੇ ਪਰਸੋਂ ਆਈ ਆ ਬੈੜ, ਉੱਪਰ ਪਸ਼ੂ ਕਰ ਹੀ ਜਾਂਦਾ ਯਾਰ।
ਹੂੰ ਠੀਕ ਆ, ਠੀਕ ਆ।
ਹਾਂ, ਬਾਕੀ ਕੋਈ ਐ ਨਹੀਂ ਵੀ ਪੱਕੀ ਆ।
ਵੱਡੀ ਬੁੱਢੀ ਫੁੱਲ ਆ। ਹੂੰ।
ਹਾਂ, ਨਵਾਂ ਆਣਾ, ਬੈਠ ਕੀ ਗਈ ਪਈ ਆ,
ਮੈਂ ਕਹਿਣਾ ਕਿਆ ਬਾਤ ਆ। ਫੇਸ ਬਿਊਟੀ ਬਾਈ ਚੈੱਕ ਕਰੋ, ਬੜੀ ਕਮਾਲ ਆ। ਪ੍ਰਿੰਟ ਚੈੱਕ ਕਰੋ, ਸੁਨੱਖਪਣਾ ਚੈੱਕ ਕਰੋ, ਵੱਡੀ ਬੁੱਢੀ ਫੁੱਲ ਆ ਹਨਾ।
ਵੱਡੀ ਬੁੱਢੀ ਫੁੱਲ ਆ, ਕੋਈ ਛੋਟੀ ਨਾ ਸਮਝੇ, ਵਜਨ ਪੂਰਾ ਆ ਯਾਰ, ਸਾਰੇ ਪਾਸੋਂ ਇੱਕ ਨੰਬਰ।
ਹੂੰ ਹੂੰ ਸਹੀ ਗੱਲ ਆ ਬਾਈ, ਵਜਨ ਵਜੂਦ ਵਾਲੀ ਆ।
ਗਾਂ ਨੂੰ ਜਾਣੀ ਦੀ ਐ ਆ ਵੀ ਪੈਸੇ ਨਾਲ ਰਲਾਉਣ ਵਾਲੀ ਚੀਜ਼ ਆ।
ਹੂੰ। ਮੂਹਰੇ ਚੰਗੀ ਤਰ੍ਹਾਂ ਤਿਆਰ ਹੋਣਾ ਕਿ ਨਹੀਂ?
ਹਾਂ, ਪੂਰੀ ਫੁੱਲ ਚੰਗੀ ਤਿਆਰ ਹੋ।
ਨਾਲੇ ਤਾਂ ਬਾਈ ਤੋਕੜ ਗੱਬਣ ਮੰਨ ਕੇ ਚੱਲੋ ਵੀ ਚੈੱਕ ਪਾਸ ਆ, ਤੇ ਨਾਲੇ ਤੁਹਾਨੂੰ ਦੁੱਧ ਪਿਆਊਗੀ ਕਿ ਨਹੀਂ ਬਾਈ?
ਹਾਂ, ਨਾਲੇ ਆ ਆਪਣੀ ਜਾਣੀ ਦੀ ਗੱਭਣ ਚੈੱਕ ਕਰਾਈ ਵੀ ਆ ਇਹ, ਅਗਲਾ ਕਰਾ ਸਕਦਾ।
ਤੇ ਮੁੱਲ ਸੰਦੀਪ ਫਿਰ ਅਗਲਾ ਕਰਾ ਸਕਦਾ। ਠੀਕ ਆ।
ਹਾਂ
ਥਣ ਬਾਈ ਇਧਰੋਂ ਵੀ ਚੈੱਕ ਕਰੋ, ਲੇਵਾ ਚੈੱਕ ਕਰੋ, ਬੜਾ ਕਮਾਲ ਦਾ ਫੀਟਿੰਗ ਵਾਲਾ ਹਵਾਨਾ ਹਨਾ ਕਰਮ ਵਾਲੀ।
ਹਾਂ, ਪੂਰਾ ਕੋਈ ਟੁੱਟ ਮਾਣੀਗਾ। ਬਾਕੀ ਥਣ ਦਿਖਾ ਯਾਰ, ਮੇਨ ਗੱਲ ਤੇ ਥਣ ਕਿੰਨਾ ਚੰਗਾ।
ਹੂੰ। ਥਣ ਤਾਂ ਸਹੀ ਗੱਲ ਆ ਬਾਈ, ਥਣ ਤਾਂ ਬਹੁਤ ਕਮਾਲ ਦਾ ਗਾ।
ਹੂੰ ਮੁੱਲ ਬਸ ਯਾਰ ਪਚਵੰਜਾ ਸੱਠ ਜਿੰਨਾ ਮਰਜ਼ੀ ਕਰਾ ਲੇ ਮੁੱਲ ਅਗਲਾ ਹਨਾ, ਬਸ ਅੜਤਾਲੀ ਹਜ਼ਾਰ ਦੀ ਬੈਠ ਦੇਵਾਂਗੇ।
ਸੰਦੀਪ ਫਿਰ ਮੁੱਲ ਕਰਦੇ ਹੋ ਹਾਜੀ ਬਾਈ ਇਹਦਾ ਵੀ ਜਾਇਜ਼ ਆ। ਹੂੰ। ਦੇਣ ਲੈਣਾ।
ਹਾਂ, ਦੇਣ ਲੈਣ
ਠੀਕ ਆ, ਦੇਣ ਲੈਣ ਮੁੱਲ ਬਾਈ ਕਹਿੰਦਾ ਅੜਤਾਲੀ ਹਜ਼ਾਰ ਦੀ ਬੈੜ ਆਪਾਂ ਦੇ ਦੇਣੀ ਆ।
ਬਈ ਯਾਰ, ਪਹਿਲਾਂ ਅਗਲਾ ਦੋ ਵੀਡੀਓ ਹੋਰ ਦੇਖ ਲਵੇ, ਉਦੋਂ ਬਾਅਦ ਚੋਂ ਆਪਣੀ ਵੀਡੀਓ ਦੇਖ ਲੈ, ਨਾਲੇ ਮੁੱਲ ਨਾਲ ਮੁੱਲ ਰਲਾ ਕੇ ਦੇਖ ਲਵੇ।
ਠੀਕ ਆ।
ਹਾਂ,
ਤੇ ਅੱਗੇ ਦੱਸ ਬਾਈ ਤਿੰਨ ਨੰਬਰ ਤੇ।
ਇਹ ਬਈ ਕੱਲ ਸੂਈ ਆ ਬੈੜ ਤੇ ਬੱਚੀ ਨੂੰ ਜਨਮ ਦਿੱਤਾ ਇਹਨੇ।
ਹੂੰ।
ਬੱਚੀ ਦਿਖਾਵੇ ਪਹਿਲਾਂ ਤਾਂ ਕਿੱਡੀ ਆ ਬੱਚੀ ਪਹਿਲਾਂ ਯਾਰ, ਫੇਸ ਬਿਊਟੀ ਦਿਖਾ।
ਮੈਂ ਕਹਿਣਾ ਕਿਆ ਬਾਤ ਆ, ਬੱਸੀ ਦਾ ਪ੍ਰਿੰਟ ਬੜਾ ਚੰਗਾ। ਮੈਂ ਕਹਿਣਾ ਯਾਰ ਬਰੀਡ ਹੀ ਬੜੀ ਆ ਬੱਸੀ ਯਾਰ ਹਨਾ।
ਮੈਂ ਕਹਿੰਦਾ ਫੁੱਲ ਬਰੀਡ ਵਾਲੀ ਆ ਯਾਰ, ਜਿਹਨੂੰ ਅਗਲਾ ਕਹਿ ਹੁੰਦਾ ਵੀ ਬੱਚੀ ਆਏ ਆ, ਉੱਤੋਂ ਚੌੜੀ ਚੂੜੀ ਦਿਖਾ ਕਿੰਨੀ ਆ ਦੇਖ।
ਮੈਂ ਕਹਿਣਾ ਕਿਆ ਕਿਆ ਬਾਤ ਆ ਯਾਰ, ਲੰਮੀ ਲੰਮੀ ਫੁੱਲ ਆ ਹਨਾ, ਵੱਡੀ ਆ ਬਾਈ ਪੂਰੀ।
ਹਾਂ, ਚਾਰ ਜਣਿਆਂ ਨੇ ਮਸਾਂ ਸਵਾਈ ਬਈ ਬੈੜ। ਬਾਕੀ ਆਇਆ ਖੈਰ ਗਾਂ ਵੀ ਵੱਡੀ ਆ ਨਾ, ਬੱਚਾ ਤਾਂ ਵੱਡਾ ਹੋਣਾ ਹੀ ਹੋਣਾ ਸੀਗਾ।
ਠੀਕ ਆ। ਬੈੜ ਯਾਰ ਮੈਂ ਕਹਿਣਾ ਖੁੱਲੇ ਅੰਗ ਪੈਰ ਦੀ ਆ ਹਨਾ।
ਹਾਂ, ਪੂਰੇ ਖੁੱਲੇ ਅੰਗਾਂ ਪੈਰਾਂ ਦੀ ਆ।
ਹੂੰ, ਵਜਨ ਵਜੂਦ ਵਾਲੀ ਆ, ਸੂਆ ਦਾ ਮੰਨੇ ਨਹੀਂ ਹਨਾ।
ਨਾ ਨਾ ਸੂਆ ਸਾ ਤਾਂ ਮੰਨਿਆ ਨੀ, ਬਾਕੀ ਥਣ ਥੁਣ ਇਹਦਾ ਵੀ ਦਿਖਾ ਦੇ।
ਠੀਕ ਆ।
ਹਾਂ, ਥਣ ਥੁਣ ਫੁੱਲ ਚੰਗਾ, ਬਾਕੀ ਠੰਡੀ ਸੀ ਲੋ ਤੇਰੇ ਸਾਹਮਣੇ। ਹਾਂ, ਗੁੱਲੇ ਵਾਲਾ ਥਣ ਪੂਰਾ।
ਗੁੱਲੇ ਵਾਲਾ ਥਾਣਾ ਸੀ ਕਿਆ ਬਾਤ ਆ, ਚਾਰੇ ਥਾਣਾ ਪੂਰੇ ਨਿਖੜਵੇਂ ਲੱਗੇ ਹੋਏ ਆ ਬਾਈ, ਬਹੁਤ ਚੰਗਾ।
ਹਾਂ, ਜਾਣੀ ਦੀ ਕੱਲ ਸੂਈ ਆ, ਜੇਰ ਜੂਰ ਸਾਰਾ ਘੋਕ ਕੇ ਹੈਗਾ।
ਤੇ ਕਿੰਨਾ ਕੁ ਬੋਲਾ ਫਿਰ?
ਬੋਲਾ ਜਾਣੀ ਦੀ ਹੁਣ ਜਿਹੜਾ ਚੋਣ ਵਾਲਾ ਤੇਰਾਂ ਚੌਦਾਂ ਕਿਲੋ ਦਾ ਹੋਊਗਾ, ਖਾਲੀ ਨਹੀਂ ਕੀਤੀ ਬੈੜ, ਤੇ ਜਾਣੀ ਦੀ ਵੀਹ ਕਿਲੋ ਮੰਨ ਕੇ ਲੈ ਜੇ ਕੋਈ ਦੁੱਧ, ਵੀਹ ਤੋਂ ਬਾਹਰ ਹੀ ਦੇਊਗੀ।
ਠੀਕ ਆ। ਗਰਮੀਆਂ ਦੇ ਤੋਹਫੇ।
ਤੋਹਫਾ ਹੀ ਆ ਗਰਮੀਆਂ ਵਾਲਾ। ਆਹ ਦੇਖ ਲੈ ਧੁੱਪੇ ਖੜੀਆਂ ਤੇਰੇ ਸਾਹਮਣੇ, ਨਹੀਂ ਐਚ ਐਫ ਹੁੰਦੀ ਆ ਹੁਣ ਨੂੰ ਹੌਂਕਣ ਲੱਗ ਜਾਂਦਾ, ਕੋਈ ਪਰਵਾਹ ਹੀ ਨਹੀਂ ਯਾਰ।
ਹੂੰ। ਸਹੀ ਗੱਲ ਆ ਬਾਈ।
ਮੇਨ ਗੱਲ ਤਾਂ ਲੇਵੇ ਦੀ ਬਈ, ਫੀਟਿੰਗ ਚੈੱਕ ਕਰੋ, ਫੀਟਿੰਗ ਬੜੀ ਕਮਾਲ ਆ ਲੇਵੇ ਦੀ, ਫਿਕਸ ਆ ਹਵਾਨਾ।
ਕੋਈ ਟੁੱਟ ਮਾਣੇ ਲੇਵਾ
ਹੂੰ, ਟੁੱਟਮਾ ਲੇਵਾ ਨਹੀਂ, ਫਿਕਸ ਆ ਜਿਹਨੂੰ ਆਪਾਂ ਕਹਿ ਦਈਏ ਹਵਾਨਾ। ਬਾਕੀ ਚੌੜੀ ਚੂੜੀ ਬੜੀ ਆ ਯਾਰ ਪਿੱਛੇ ਤੋਂ ਹਨਾ,
ਯਾਰ, ਫੁੱਲ ਵੱਡੀ ਚੌੜੀ ਸਾਰੇ ਪਾਸੋਂ, ਐ ਨਹੀਂ ਕੱਲ ਸੂਈ ਆ, ਕੋਈ ਕਿਸੇ ਪਾਸੋਂ ਟੁੱਟੀ ਨਹੀਂ ਬੈੜ।
ਪਤਾ ਵੀ ਨਹੀਂ ਲੱਗਦਾ ਨਾ ਵੀ ਸੂਈ ਆ।
ਹਾਂ, ਕੋਈ ਕਹਿ ਨਹੀਂ ਸਕਦਾ।
ਹੂੰ, ਬੇਲ ਬਈ ਚੈੱਕ ਕਰੋ, ਬੜੀ ਲੰਮੀ ਆ ਯਾਰ, ਕਿਆ ਬਾਤ ਆ।
ਆਇਆ ਆਇਆ
ਲੈ ਚੱਲ ਬਈ, ਮੇਨ ਗੱਲ ਯਾਰ ਸੂਈ ਸਵਾਈ ਆ, ਬੱਚਾ ਆ ਗਿਆ ਬਾਈ ਬੱਚੀ ਆ।
ਯਾਰ, ਬੇਲ ਬੂਲ ਦੇਖ ਬੈੜ ਦੀ, ਵੱਡੀ ਬੁੱਢੀ ਫੁੱਲ ਆ ਗਈ ਯਾਰ।
ਹੂੰ,
ਯਾਰ ਇਹਦਾ ਜਿੰਨਾ ਅਗਲਾ ਪਾਲੂਗਾ ਉਨਾ ਹੀ ਕੱਢ ਲੂ ਇਹਦੇ ਥੱਲੇ ਦਾ।
ਤੇ ਚਵਾਈ ਕਿਵੇਂ ਲੱਗੀ ਆ?
ਚਵਾਈ ਚੂਈ ਇੱਕ ਨੰਬਰ ਆ ਜਮਾ, ਚਾਹੇ ਕੋਈ ਹੱਥ ਵੀ ਨਾ ਲਾਵੇ ਯਾਰ।
ਮੋਟੀ ਮੋਟੀ ਆ। ਠੀਕ ਆ ਬਾਈ, ਇੱਕ ਨੰਬਰ ਚਵਾਈ ਆ ਬਾਈ, ਕਹਿੰਦਾ ਮੋਟੀ ਮੋਟੀ ਚਵਾਈ ਆ ਬਾਈ, ਇੱਕ ਨੰਬਰ ਚਵਾਈ ਆ, ਨਿਬੜਦੀ ਆ ਜਿਹਨੂੰ ਆਪਾਂ ਕਹਿ ਦਈਏ ਹੈਂ।
ਹਾਂ ਹਾਂ, ਨਿਬੜਦੀ ਆ।
ਠੀਕ ਆ ਬਾਈ, ਮੇਨ ਗੱਲ ਯਾਰ ਲੰਮੀ ਲੰਮੀ ਬਹੁਤ ਆ ਹਨਾ।
ਹਾਂ, ਲੰਮੀ ਲੰਮੀ ਬੇਲ ਫੁੱਲ ਆ ਯਾਰ, ਕੱਦ ਫੁੱਲ ਆ, ਕੋਈ ਛੋਟੀ ਨਾ ਮੰਨੇ।
ਹੂੰ, ਕਿਆ ਬਾਤ, ਚੌੜਾਈ ਬਾਈ, ਲੰਬਾਈ, ਮੈਂ ਕਹਣਾ ਯਾਰ ਕਿਸੇ ਪਾਸਿਓਂ ਪੱਖ ਹੀ ਹੈ ਨਹੀਂ ਕੋਈ ਹਨਾ, ਜਿਹੜਾ ਆਪਾਂ ਕਹਿ ਸਕੇ ਵੀ ਹੈ ਨਹੀਂ।
ਹਾਂ ਯਾਰ, ਦੋ ਜਣੀ ਦੀ ਬੱਚੀ ਜਿਹੜੀ ਉਹ ਬੈੜ ਨਾਲੋਂ ਵੀ ਚੰਗੀ ਆ।
ਹੂੰ, ਨਾੜਾਂ ਬਾਈ ਚੈੱਕ ਕਰੋ ਹਵਾਨੇ ਤੇ ਬੜੀਆਂ ਕਮਾਲ ਦੀਆਂ, ਬਹੁਤ ਸੋਹਣੀਆਂ ਨਾੜਾਂ।
ਪਹਿਲਣ ਬੱਚੀ ਨਾ ਵਾਲਾ ਪੱਚੀ ਛੱਬੀ ਕਿਲੋ ਤੇ ਚੱਲੂਗੀ।
ਤੇ ਅੱਗੇ ਬਾਈ ਲਾਸਟ ਤੇ ਸੰਦੀਪ, ਸੱਚ ਮੁੱਲ ਇਹਦਾ ਬਾਈ?
ਮੁੱਲ ਬਸ ਯਾਰ ਪੈਂਹਠ ਹਜ਼ਾਰ ਦੀ ਬੈੜ ਦੇਵਾਂਗੇ, ਚਾਹੇ ਸੱਤਰ ਪਝੱਤਰ ਜਿੰਨਾ ਮਰਜ਼ੀ ਕਰਾ ਲੈ, ਛੋੜ ਹੀ ਹੋਊਗੀ।
ਹੂੰ,
ਲੋਕਾਂ ਨੂੰ ਕਰਨ ਨੂੰ ਪਝੱਤਰ ਕਰ ਦਈਏ ਮੁੱਲ ਨਾ, ਘਟੀ ਜਾਵਾਂਗੇ, ਉਹਦਾ ਕੀ ਫਾਇਦਾ ਵਾ। ਪੈਂਹਠ ਹਜ਼ਾਰ ਦੇਣ ਲੈਣੀ ਆ।
ਠੀਕ ਆ। ਤੇ ਇੱਕ ਬਾਈ ਤੁਹਾਨੂੰ ਲਾਸਟ ਤੇ ਦਿਖਾਉਣੇ ਆ ਅਸਲ ਬਰੀਡ ਜਿਹਨੂੰ ਕਹਦੀ ਆ ਗਰਲੈਂਡੋ।
ਹਾਂ, ਗਰਲੈਂਡੋ ਪਹਿਲਾਂ ਲੇਵੇ ਦੀ ਫਿਟਿੰਗ ਹੀ ਚੈੱਕ ਕਰਾ ਦੇ ਬਾਈ,
ਲੈ ਚੱਕੋ ਬਾਈ, ਭਾਂਡਾ ਚੈੱਕ ਕਰੋ ਪਹਿਲਾਂ, ਤੁਹਾਨੂੰ ਕਿਆ ਬਾਤ ਲੱਗਿਆ ਯਾਰ ਹਨਾ।
ਜਮਾ ਟੌਪ ਆ ਯਾਰ।
ਹੂੰ, ਬਾਕੀ ਗੁੰਦਮੇ ਸਰੀਰ ਦੀ ਲੇਵੇ ਦੀ ਫੀਟਿੰਗ ਚੈੱਕ ਕਰੋ ਯਾਰ, ਬੜੀ ਕਮਾਲ ਥਣ ਤਾਂ ਯਾਰ ਮੈਂ ਕਹਿਣਾ ਸੰਦੀਪ ਮੋਲਣ ਦੀ ਤਾਂ ਲੋੜ ਹੀ ਨਹੀਂ ਬਾਈ, ਇੰਨਾ ਚੰਗਾ ਥਣ।
ਦੇਖ ਤੇ ਥਣ ਥੁਣ ਦਿਖਾਵੇ, ਥਣ ਦਾ ਸਾਈਜ਼। ਨਾ ਨਾ ਬੋਲਣ ਦੀ ਲੋੜ ਹੀ ਨਹੀਂ ਬਈ ਯਾਰ।
ਹੂੰ, ਮੁੱਠੀ ਵਾਲਾ ਥਣ ਲੱਗਿਆ, ਬਹੁਤ ਸੋਹਣਾ ਥਣ ਲੱਗਿਆ ਵਾ।
ਹਾਂ,
ਇੱਕ ਬਾਈ ਗੱਲ ਹੋਰ ਆ, ਗਰਲੈਂਡੋ ਜਿਹੜੀ ਬਰੀਡ ਆ ਨਾ ਮਿਲਦੀ ਬਹੁਤ ਘੱਟ।
ਮਿਲਦੀ ਬਹੁਤ ਘੱਟ ਆ ਬਈ, ਗਰਮੀ ਦਾ ਤੋਹਫਾ ਤੇ ਦੁੱਧ ਨਾ ਵਾਲਾ ਬੈੜ ਪਹਿਲਾਂ ਨਹੀਂ ਚੱਲੂਗੀ, ਬਾਈ ਤੇਈ ਕਿਲੋ ਦੁੱਧ ਤੇ ਖੁੱਲੇ।
ਹੂੰ, ਤੇ ਕਦੋਂ ਸੂਈ ਆ ਇਹ?
ਇਹ ਕੱਲ ਹੀ ਇਹ ਸੂਈ ਆ ਬੈੜ।
ਠੀਕ ਆ।
ਹਾਂ, ਇਹ ਇਕੱਠੀਆਂ ਹੀ ਸੂਈਆਂ, ਬਸ ਦੋ ਤਿੰਨ ਘੰਟਿਆਂ ਦਾ ਫਰਕ ਸੀ ਇਹਨਾਂ।
ਕਿੰਨਾ ਕੁ ਬੋਲਾ ਕੱਢਤਾ ਸੀ ਫਿਰ ਸੰਦੀਪ?
ਬੋਲਾ ਯਾਰ ਇਹਦੇ ਥੱਲੇ ਹੁਣ ਸੋਲਾਂ ਸਤਾਰਾਂ ਕਿਲੋ ਖੁੱਲਾ ਚੋਣ ਵਾਲਾ ਹੋਊਗਾ ਹੀ।
ਠੀਕ ਆ।
ਹਾਂ,
ਕੰਨ ਵੀ ਚੈੱਕ ਕਰ ਸਕਦੇ ਹੋ ਬਾਈ, ਗਰਲੈਂਡੋ ਆ ਹਨਾ ਕਿ ਨਹੀਂ ਬਾਈ?
ਜਮਾ ਪਿਓਰ ਗਰਲੈਂਡੋ ਆ ਬਈ। ਤੇ
ਹੂੰ, ਲੈ ਤੋਰਾ ਤਾਰਾ ਚੈੱਕ ਕਰੋ ਬਾਈ, ਇੱਕ ਨੰਬਰ ਤੋਰਾ ਗਾ, ਲੰਮੀ ਲੰਮੀ ਤੇ ਪਲੀ ਪੁਲੀ ਫੁੱਲ ਆ।
ਬਾਕੀ ਵੱਡੀ ਫੁੱਲ ਆ, ਚੌਗੀ ਆ ਬਈ ਮੂੰਹੋਂ ਹਜੇ।
ਚਾਰ ਦੰਦ ਆ ਮੂੰਹੋਂ ਬਾਈ, ਚਾਰ ਦੰਦ ਆ ਹਜੇ।
ਹਾਂ, ਚਾਰ ਦੰਦ ਆ।
ਤੇ ਸੰਦੀਪ ਫਿਰ ਮੁੱਲ?
ਮੁੱਲ ਬਸ ਯਾਰ ਸੱਤਰ ਪਝੱਤਰ ਜਿੰਨਾ ਮਰਜੀ, ਅਠਾਹਠ ਹਜ਼ਾਰ ਲੈਣਾ ਹੀ ਆ ਬਸ ਇਹਦਾ।
ਠੀਕ ਆ, ਮੁੱਲ ਜਿੰਨਾ ਮਰਜ਼ੀ ਕਰ ਲਓ, ਕਰਾ ਲਓ ਬਾਈ, ਕਹਿੰਦਾ ਪਝੱਤਰ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਸੱਠ ਦੀ ਜਾਣੀ ਆ।
ਹਾਂ, ਅਠਾਹਠ ਹਜ਼ਾਰ ਜੇਬ ਚ ਪਾਉਣਾ ਬਸ ਇਹਦਾ ਤਾਂ।
ਠੀਕ ਆ। ਬਾਕੀ ਬਾਈ ਬਰੀਡ ਬਹੁਤ ਘੱਟ ਮਿਲਦੀ ਹੈਗੀ, ਥਣ ਲੇਵਾ ਚੈੱਕ ਕਰੋ, ਬੜਾ ਸਾਫ ਸੁਥਰਾ ਲੱਗਾ, ਬੱਚਾ ਇਹਦੇ ਮਗਰ ਬੱਸਾ ਆ ਗਿਆ ਨਾ।
ਹਾਂ, ਇਹਦੇ ਮਗਰ ਬੱਚਾ, ਉਹ ਵੀ ਬੱਚੇ ਦਾ ਕਰਕੇ ਹੀ ਆ, ਬੱਚੀ ਹੁੰਦੀ ਤਾਂ ਬੈਠ ਪਝੱਤਰ ਅੱਸੀ ਹਜ਼ਾਰ ਦੀ ਵੀ ਸੀ ਬਈ।
ਤੇ ਬੱਸੀ ਵੈਸੇ ਤਾਂ ਆਪਦੇ ਵਰਗੀ ਵੀ ਲੈ ਗਈ ਹੈ ਨਾ।
ਹਾਂ, ਬੱਚੇ ਜਾਣੀ ਦੀ ਪਿਓਰ ਜਿਹੇ ਜਿਹਾ ਟੀਕਾ ਭਰਾ ਲਾ ਉਹੇ ਜਿਹੀ ਪਾਉਂਦੀ ਆ।
ਠੀਕ ਆ ਬਾਈ, ਲੈ ਇਧਰੋਂ ਚੈੱਕ ਕਰੋ ਬਾਈ, ਨਾੜਾਂ ਨੂੜਾਂ ਨਾਲ ਕਰਮ ਵਾਲੀ ਦੇ ਲੇਵੇ ਤੇ ਫੁੱਲ ਚੰਗੀਆਂ।
ਬਾਕੀ ਐ ਨਹੀਂ ਕੋਈ ਭਾਲ ਆ, ਪੂਰਾ ਐਨ ਦੁੱਧ ਵਾਲਾ ਹਵਾਨਾ ਹੈਗਾ, ਕੋਈ ਭਾਲ ਨਹੀਂ ਗੀ, ਕੁਛ ਨਹੀਂ ਗੀ, ਘੱਟ ਵਾਲਾ ਲੇਵਾ।
ਹੂੰ ਮੈਂ ਕਹਿਣਾ ਯਾਰ ਅਗਲਾ ਕਹਿ ਦਿੰਦਾ ਵੀ ਸੰਦੀਪ ਸੂਹ ਤੱਕ ਲੇਵਾ ਲਾਇਆ, ਉਹ ਲਾਇਆ ਵਾ ਅਸਲ ਸਿਰੇ ਤੱਕ ਲੇਵਾ ਕਰਮ ਵਾਲੀ ਦਾ ਲਾਇਆ ਪਿਆ।
ਹਾਂ, ਜਮਾ ਲਾਇਆ ਪਿਆ ਸੂਹ ਤਾਂ
ਬਾਕੀ ਚਣ ਚਮਕ ਚੈੱਕ ਕਰੋ, ਸ਼ਾਈਨਿੰਗ ਚੈੱਕ ਕਰੋ, ਪ੍ਰਿੰਟ ਪ੍ਰਿੰਟ ਵੀ ਬਹੁਤ ਚੰਗਾ ਕਿ ਨਹੀਂ?
ਫੁੱਲ ਚੰਗਾ ਬਾਈ, ਚਮਕ ਚੁਮਕ ਦੇ ਤੂੰ ਬੈਠ ਤੇ ਯਾਰ।
ਹੂੰ ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।